ਜੰਡਿਆਲਾ ਗੁਰੂ ਹਲਕੇ ਦੇ ਵਿੱਚ ਔਰ ਖਾਸ ਤੌਰ ਤੇ ਜੰਡਿਆਲਾ ਸ਼ਹਿਰ ਦੇ ਵਿੱਚ ਸਾਡੇ ਵਾਸਤੇ, ਸਾਰਿਆਂ ਵਾਸਤੇ ਬੜੀ ਮਾਣ ਵਾਲੀ ਗੱਲ ਆ ਕਿ ਗੁੰਨੋਵਾਲ ਪਿੰਡ ਤੋਂ ਲੈ ਕੇ ਤੇ ਸਾਡਾ ਜਿਹੜਾ ਇੱਧਰ ਸ਼ਮਸ਼ਾਨ ਘਾਟ ਆ, ਉੱਥੋਂ ਤੱਕ ਸੜਕ ਦੀ ਹਾਲਤ ਜਿਹੜੀ ਆ ਨਾ ਬਹੁਤ ਖਰਾਬ ਸੀਗੀ। ਬੜੇ ਟੋਏ ਪਏ ਸੀਗੇ, ਲੰਘਣਾ ਵੀ ਬੜਾ ਮੁਸ਼ਕਲ ਸੀਗਾ ਜੀ ਉੱਧਰ ਦੀ। ਸੋ ਉਸ ਤੋਂ ਅੱਗੇ ਘਾਹ ਮੰਡੀ ਚੌਂਕ ਤੱਕ, ਘਾਹ ਮੰਡੀ ਚੌਂਕ ਤੋਂ ਲੈ ਕੇ ਜੈਨ ਸਕੂਲ, ਇਹ ਲੜਕੀਆਂ ਵਾਲਾ ਸਕੂਲ, ਇਸ ਤੋਂ ਅੱਗਰ ਇੱਧਰ ਜਾਂਦਿਆਂ ਤਰਨਤਾਰਨ ਰੋਡ ਤੱਕ ਜਿਹੜੀ ਰੋਡ ਆ ਨਾ, ਇਹਦੀ ਹਾਲਤ ਬਹੁਤ ਖਸਤਾ ਸੀਗੀ। ਬੜੇ ਇਹਦੇ ਵਿੱਚ ਮੁਸ਼ਕਲ ਸੀਗੀ ਆਵਾਜਾਈ ਦੇ ਵਿੱਚ। ਸੋ ਸਾਰੇ ਹੀ ਭੈਣ ਭਰਾਵਾਂ ਦੀ ਮੰਗ ਸੀਗੀ ਕਿ ਇਹ ਰੋਡ ਜਿਹੜੀ ਆ ਇਹਨੂੰ ਵਧੀਆ ਕੀਤਾ ਜਾਵੇ। ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਗੱਲ ਕੀਤੀ ਔਰ ਉਹਨਾਂ ਨੇ ਮਤਲਬ ਸਾਢੇ ਕੁ ਛੇ ਕਿਲੋਮੀਟਰ ਦੀ ਇਹ ਰੋਡ ਆ ਔਰ ਸਾਢੇ ਪੰਜ ਕਰੋੜ ਰੁਪਇਆ ਇਹਦੇ ਵਾਸਤੇ ਜਾਰੀ ਕੀਤਾ, ਜਿਹਦੇ ਤੇ ਗੁੰਨੋਵਾਲ ਪਿੰਡ ਤੋਂ ਲੈ ਕੇ ਘਾਹ ਮੰਡੀ ਚੌਂਕ ਤੱਕ, ਘਾਹ ਮੰਡੀ ਚੌਂਕ ਤੋਂ ਇੱਧਰ ਕੁੜੀਆਂ ਦੇ ਸਕੂਲ ਤੱਕ ਔਰ ਇੱਧਰ ਨੂੰ ਚਲੇ ਜਾਓ ਤੇ ਤਰਨਤਾਰਨ ਰੋਡ ਜਿੱਥੋਂ ਚੜ੍ਹਦੀ ਹੈ ਜੀ ਉੱਧਰ, ਤੇ ਨਾਲ ਹੀ ਇੱਧਰ ਨੂੰ ਜਿਹੜਾ ਆਪਾਂ ਠਠਿਆਰਾਂ ਬਾਜ਼ਾਰ ਬਣਾਇਆ ਉੱਥੋਂ ਤੱਕ ਇਹ ਸੜਕ ਜਿਹੜੀ ਆ ਇਹ ਲਗਭਗ ਬਣ ਗਈ ਆ। ਇੱਕ ਅੱਧਾ ਜਿਹੜੀ ਕੋਟ ਆ ਹੋਰ ਇਹਦੇ ਤੇ ਪੈਣ ਵਾਲਾ ਆ ਔਰ ਬਾਕੀ ਬਹੁਤ ਵਧੀਆ ਇਹ ਸੜਕ ਬਣ ਗਈ ਆ ਜੰਡਿਆਲੇ ਦੇ ਸ਼ਹਿਰ ਦੇ ਲੋਕਾਂ ਨੂੰ ਔਰ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਜਿੰਨੀ ਵੀ ਜਿੰਨੇ ਵੀ ਲੋਕ ਜੰਡਿਆਲਾ ਗੁਰੂ ਖਰੀਦੋ ਫਰੋਖਤ ਕਰਨ ਵਾਸਤੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਗਿਲਣ ਵਾਸਤੇ ਆਉਂਦੇ ਨੇ, ਉਹਨਾਂ ਵਾਸਤੇ ਬੜਾ ਸੁਭਾਗਾ ਦਿਨ ਆ ਔਰ ਬੜੀ ਸਮੂਥ ਸੜਕ ਬਣੀ ਆ। ਸੋ ਮੇਰੇ ਵੱਲੋਂ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਦੇ ਵਾਸੀਆਂ ਨੂੰ ਔਰ ਜਿਹੜੇ ਆਲੇ ਦੁਆਲੇ ਪਿੰਡਾਂ ਦੇ ਸਾਥੀ ਨੇ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ, ਬਹੁਤ ਬਹੁਤ ਮੁਬਾਰਕਬਾਦ। ਪਰਮਾਤਮਾ ਇਸ ਤਰ੍ਹਾਂ ਹੀ ਜਿਹੜਾ ਆ ਉਹ ਇਤਫਾਕ ਬਣਾਈ ਰੱਖੇ ਔਰ ਜਿਸ ਕੰਮ ਵਾਸਤੇ ਅਸੀਂ ਰਾਜਨੀਤੀ ਦੇ ਵਿੱਚ ਆਏ ਆ ਉਹ ਕੰਮ ਕਰਨ ਲਈ ਵਾਹਿਗੁਰੂ ਦੇ ਅੱਗੇ, ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਆ ਕਿ ਇਸ ਤਰ੍ਹਾਂ ਹੀ ਬਲ ਤੇ ਬੁੱਧੀ ਬਖਸ਼ਦੇ ਰਹਿਣ ਔਰ ਅਸੀਂ ਜਨਤਾ ਦੇ ਕੰਮ ਵੱਧ ਚੜ੍ਹ ਕੇ ਜਿਹੜੇ ਆ ਉਹ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।